ਪਹਿਲਾਂ ਤਾਂ ਰਾਧੇ ਰਾਧੇ ਸਾਰਿਆਂ ਨੂੰ। ਆ ਦੇਖੋ ਇੱਧਰ, ਆਹ ਜਾਂਦੀਆਂ ਸੰਗਤਾਂ ਦੇਖੋ ਉੱਧਰ। ਅੱਜ ਵੀ ਬਹੁਤ, ਕੱਲ੍ਹ ਵੀ ਬਹੁਤ ਭੀੜ ਸੀ, ਅੱਜ ਵੀ ਭੀੜ ਹੈ। ਤੇ ਬਰਸਾਨੇ 'ਚ ਵੀ ਬਹੁਤ ਭੀੜ ਹੋਊ। ਅੱਜ ਅਸੀਂ ਬਰਸਾਨੇ ਵੱਲ ਨੂੰ ਜਾਣਾ ਗਾ। ਇਕੱਠ ਆ ਭਾਈ ਇੱਥੇ 24 ਘੰਟੇ ਆਏਂ ਹੀ ਰਹਿੰਦਾ, 24 ਘੰਟੇ। ਤੇ ਤੁਸੀਂ ਵੀ, ਮੈਂ ਕਿਹਾ ਵੀ ਦੁਬਾਰੇ ਪਤਾ ਨਹੀਂ ਆ ਹੋਣਾ ਕਿ ਨਹੀਂ ਆ ਹੋਣਾ, ਇੱਕ ਵਾਰੀ ਹੁਣ ਦਰਸ਼ਨ ਜਿਹੜੇ ਰਹਿੰਦੇ ਕਰ ਹੀ ਲਈਏ। ਅੱਜ ਵੀ ਨਿਕਲਦੇ ਆ, ਦੋ ਤਿੰਨ ਮੰਦਰਾਂ ਦੇ ਦਰਸ਼ਨ ਤਾਂ ਕਰਕੇ ਹੀ ਆਵਾਂਗੇ। ਦੇਖਾਂਗੇ ਸਾਹਮਣੇ ਪੂੜੀਆਂ ਕਚੌੜੀਆਂ ਲੱਗ ਜਾਂਦੀਆਂ ਨੇ, ਆਪਣੀ ਪੂੜੀ ਕਚੌੜੀ ਬਣਾ ਕੇ ਅਗਲਾ ਭਾਈ ਉਹ ਜਾਂਦਾ, ਪੈਸੇ ਚੰਗੇ ਬਣਾ ਕੇ ਸਵੇਰੇ। ਆ ਦੇਖੋ ਇੱਥੇ ਸਮਾਨ ਸਮੂਨ ਲੱਗਿਆ ਹੋਇਆ ਵਧੀਆ। ਤੇ ਹੋਟਲ ਆ ਸਾਡਾ ਇੱਥੇ ਆ, ਦੇਖੋ ਸੰਗਤਾਂ ਦੇ ਕਿਵੇਂ ਆ ਜਾਂਦੀਆਂ। ਰਾਣੀ ਲੁਤਫ਼ ਲੈ ਰਹੀ ਹੈ ਬਾਹਰ ਬੈਠ ਕੇ, ਬਾਹਰ ਦੇਖੀ ਜਾਂਦੀ ਹੈ ਰੌਣਕ ਮੇਲਾ। ਇਹ ਨਹੀਂ ਜੀ ਕਿਤੇ, ਅੱਜ ਮੈਨੂੰ ਚੜ੍ਹ ਗਿਆ ਬੁਖਾਰ ਤੇ ਰਾਣੀ ਬਹਿ ਜਾਂਦੀ ਹੈ ਇੱਥੇ ਆ ਕੇ। ਆਹ ਦੁਨੀਆਦਾਰੀ ਦੇਖਣਾ, ਵੇਖੋ ਟੈਂਪੂ ਭਰੇ ਜਾਂਦੇ ਲੋਕਾਂ ਦੇ। ਅੱਜ ਨਹੀਂ ਗਏ ਹੈਗੇ। ਮੰਦਿਰ 'ਚ ਭੀੜ ਹੋ ਰਹੀ ਹੈ ਇਸ ਵੇਲੇ ਪੂਰੀ। ਜੀ ਅੱਜ ਗੋਡਾ ਦਰਦ ਕਰਦਾ ਗਾ ਜ਼ਿਆਦੇ, ਘੁੰਮ ਫਿਰ ਲਿਆ। ਤੇ ਹਾਂ, ਦੇਖੋ ਕਿੰਨੇ ਸਾਰੇ
ਕੋਈ ਬੁੜੀ ਮੈਂ ਦੇਖੀ ਮੋਟੀ ਨਹੀਂ ਇੱਥੇ, ਸਾਰੀਆਂ ਪਤਲੀਆਂ ਪਤਲੀਆਂ।
ਨਾਲੇ ਚਾਵਲ ਖਾਂਦੇ ਤਾਂ ਵੀ ਨਹੀਂ, ਇੱਧਰ ਬਿਮਾਰੀ ਬਮੂਰੀ ਜਿਹੀ ਘੱਟ ਹੀ ਹੋਈ ਆ।
ਨਾ ਨਾ, ਹੈ ਹੀ ਨਹੀਂ ਬਿਮਾਰੀ, ਪਤਲੀਆਂ ਪਤਲੀਆਂ ਬੁੜੀਆਂ।
ਇਹ ਤਾਂ ਬਾਹਰੋਂ ਆਈਆਂ ਸਾਰੀਆਂ, ਇਹ ਸਾਰੀਆਂ ਯੂਪੀ ਦੀਆਂ ਨੇ, ਉੱਧਰ ਹੀ ਇਲਾਹਾਬਾਦ ਦੀਆਂ ਹੋਈਆਂ, ਬਿਹਾਰ ਦੀਆਂ ਹੋਈਆਂ, ਪਤਲੀਆਂ ਸਾਰੀਆਂ ਲੇਡੀਜ਼ ਦੇਖੋ।
ਕੋਈ ਮੋਟੀ ਜਨਾਨੀ।
ਆਹ ਦਰਸ਼ਨ ਉਹ ਕਰਨ ਜਾ ਰਹੇ ਆ, ਆਹ ਦਰਸ਼ਨ ਕਰਕੇ ਆਈ ਜਾਂਦੇ। ਨਜ਼ਾਰਾ ਬੜਾ ਇੱਥੇ, ਬਹੁਤ ਵਧੀਆ। ਜੀ ਲੱਗ ਗਿਆ ਮੇਰਾ ਤਾਂ ਇੱਥੇ। ਨਹੀਂ, ਮੇਰਾ ਜੀ ਘੱਟ ਹੀ ਲੱਗਦਾ ਹੁੰਦਾ ਕਿਤੇ ਜਾ ਕੇ। ਫੇਰ ਉੱਥੇ ਲੈ, ਆ ਲੈ, ਅੱਜ ਇਹਨੂੰ ਆਹੀ ਕੰਮ ਆ। ਕੀ ਦੇਖਦੀ ਆ ਦੁਨੀਆਦਾਰੀ? 8 ਵੱਜ ਗਏ ਜੇ ਇੱਥੇ ਹੀ ਬੈਠੀ ਆ ਤੂੰ। ਖਾ ਲੈਂਦੇ, ਪੀ ਲੈਂਦੇ, ਬਾਹਰ ਬਹਿ ਜਾਂਦੇ ਸਾਲੇ ਮੇਰੇ। ਆ ਜਾ ਅੰਦਰ, ਆ ਜਾ ਭੈਣ, ਆ ਜਾ। ਮੈਗੀ ਮੰਗਾਈ ਹੈ, ਮੈਗੀ ਨਿਊਡਲ ਖਾਣ ਨੂੰ ਮਨ ਕਰਦਾ ਸੀਗਾ, ਸੋ ਮੈਂ ਹੀ ਕਿਹਾ ਸੀ ਮੰਗਾ ਲਾ, ਰਾਤ ਨੂੰ ਰੋਟੀ ਆਪਾਂ ਖਾਂਦੇ ਨਹੀਂ ਅੱਜ। ਤੇ ਆਏ ਨੇ, ਇੱਕ ਆ ਪਿਆ, ਇੱਕ ਆ ਪਿਆ ਤੇ ਆ ਆਏ ਦੋ। ਨਿਊਡਲ ਕਿੰਨੇ ਆ ਦੇਖਦੇ ਆ। ਨਿਊਡਲ ਆਏ ਨੇ ਆਹ ਜੀ। ਸੁੱਧਾ ਬਈ, ਆਹ ਦੇਖੋ ਮੈਗੀ ਕਿੰਨੀ ਸੋਹਣੀ, ਦੇਖੋ ਇੰਨੀ ਸੋਹਣੀ ਖੁਸ਼ਬੂ ਆਉਂਦੀ ਨਾ ਖਾਣੇ ਚੋਂ। ਤੁਸੀਂ ਮਹਿਸੂਸ ਕਰ ਸਕਦੇ ਕਿ ਕ੍ਰਿਸ਼ਨ ਭਗਤ ਦੀ ਇਹ, ਕ੍ਰਿਸ਼ਨ ਭਗਵਾਨ ਦੀ ਇਹ ਭੂਮੀ ਆ ਤੇ ਖਾਣਾ ਕਿਹੋ ਜਿਹਾ ਮਿਲੂਗਾ। ਡੋਸੇ ਦੇਖੋ, ਪੱਖਾ ਬੰਦ ਕਰੋ, ਠੰਡੇ ਹੋਣ ਫਿਰ ਡੋਸੇ ਜੀ। ਤੇ ਉਧਰ ਦੇਖੋ।
ਬਿਊਟੀ ਦਾ ਸਾਂਬਰ ਹੀ ਨਹੀਂ ਨਿਕਲਿਆ।
ਠੰਡਾ ਹੋ ਗਿਆ ਵੀ ਤੇਰਾ ਆਹ ਬਿਊਟੀ।
ਡੋਸਾ।
ਆਹ ਤੇ ਆਹ ਦੇਖੋ, ਆਹ ਨਿਊਡਲ ਆ, ਫੇਰ ਤੁਹਾਨੂੰ ਇਹਦੀ ਵੀਡੀਓ ਦਿਖਾਵਾਂਗੇ ਨਿਊਡਲ ਦੀ। ਅੱਜ ਖਾਣ ਪੀਣ ਤੇ ਅਸੀਂ ਕਿਤੇ ਗਏ ਨਹੀਂ ਹੈਗੇ, ਅੱਜ ਬੁਖਾਰ ਚੜ੍ਹ ਗਿਆ ਮੈਨੂੰ।
ਉਹ ਖਾ ਲੈਂਦਾ ਯਾਰ।
ਬੰਦ ਕਰ ਦੇ।
ਮੈਂ ਤੁਹਾਡੇ ਨਾਲ ਬੜਾ ਇਰੀਟੇਟਿੰਗ।
ਪਹਿਲਾਂ ਪਹਿਲਾਂ ਆਪਾਂ ਡਿੱਗੇ ਅੱਜ। ਕੀ ਕਹਿਣੀ ਆ? ਆ ਚੱਕਾ ਦਾ ਪਿਆ।
ਇਹ ਲੈਣਾ ਮੈਂ।
ਹਾਂ।
ਉਹ ਫੜਾ।
ਮੈਗੀ ਤੇ ਮੈਂ ਆਪਣੇ ਲਈ ਮੰਗਾਈ ਆ।
ਥੋੜੀ ਦੇ।
ਐ ਕਿਉਂ ਬੱਟੀ
ਲਿਆ।
ਬੜਾ ਸੋਹਣਾ ਮੂੰਹ ਤੇਰਾ, ਬੜਾ ਸੋਹਣਾ ਮੂੰਹ ਸੀ ਤੈਨੂੰ ਮੈਗੀ ਦੇ ਨਾਲ। ਪਰ ਲੋਕਾਂ ਦੀ ਆਵਾਜਾਈ ਉਵੇਂ ਹੀ ਆ।
ਇਹ ਤਾਂ ਵੱਧ ਹੋ ਗਈ ਤੂੰ।
ਹਜੇ ਇਸ ਤੋਂ ਬਾਅਦ ਹੋਰ ਹੁਣ ਬਾਹਰ ਨਿਕਲਣਗੇ 8 ਵਜੇ ਸਾਰੇ, ਬਾਂਕੇ ਬਿਹਾਰੀ ਜੀ ਤੋਂ, ਰਾਧਾ ਵੱਲਭ ਜੀ ਤੋਂ, ਰਾਧਾ ਰਮਨ ਜੀ ਤੋਂ, ਨਿਧੀਵਨ ਤੋਂ ਆਉਣਗੇ ਵਾਪਸ ਲੋਕ।
ਇਹ ਆ ਤਾਂ
ਦਰਸ਼ਨ ਕਰਕੇ ਆਏ ਆ।
ਸਕੂਲ ਦੇ ਬੱਚੇ ਟੀਚਰਾਂ ਨਾਲ।
ਰਾਧਾ ਵੱਲਭ ਗਏ ਹੋਣਗੇ। ਹਾਂ, ਛੁੱਟੀ ਸੀ ਨਾ ਅੱਜ। ਜੈ।
ਨਹੀਂ, ਇੱਥੇ ਜਿਹੜਾ ਬੈਠਾ ਹੈ, ਚਾਹ ਮੈਂ ਲਈ ਆ। ਦੇਖ, ਕਹਿੰਦਾ हमने बंद कर दी है। ਮੈਂ ਕਿਹਾ क्यों बंद कर दी, बना दो भैया। ਕਹਿੰਦਾ नहीं, हमने बंद कर दी। ਮੈਂ ਕਿਹਾ ਭੈਣ ਦੀਆਂ ਟੰਗਾਂ ਮਰਾ। ਕਹਿੰਦਾ क्या? ਕਹਿੰਦਾ, ਮੈਂ ਕਿਹਾ मैंने पूछा कहाँ पे मिलेगी अब। ਕਹਿੰਦਾ वहाँ खड़ी होकर पीनी पड़ेगी। मैं कोई बात नहीं, मैं चल गई, परे उधर चल गई,
ਭੈਣ ਦੇ ਟੰਗਾਂ ਮਾਰ ਕਰ बहन पूछती कहाँ से
ਕਹਿੰਦਾ क्या? मैं कहा मैंने पूछा कहाँ पे मिलेगी है। ਕਹਿੰਦਾ उधर चल गई। फिर मैं भैया ਕੋਲੇ, ਬੁੜਾ ਜਿਹਾ ਸੀ ਵਿਚਾਰਾ ਉਹ ਹੈ। ਮੈਂ ਕਿਹਾ भैया चाय मिलेगी पैक पैक करके? ਕਹਿੰਦਾ मिलेगी। ਕਹਿੰਦਾ, ਮੈਂ ਕਿਹਾ कितने की है? ਕਹਿੰਦਾ ये कुल्हड़ वाली 20 की है, ये 10 की। मैं कहा क्या फर्क है? मैं कहा डिस्पोजल दिखाओ मुझे, कितना बड़ा है। मैं कहा पहले।
ਮਾਸੀ 20 ਰੁਪਏ ਬਚਾ ਕੇ ਲੈ ਕੇ ਆਈ।
हाँ। मैं कहा सही भैया, मैं कहा भैया उसमें भी उतनी पड़ती, उसमें उतनी, मुझे ये दो। मैं कहा ये।
ਮੈਂ ਕਿਹਾ ਕੀ ਪਟਾਕਾ ਚ ਪੈ ਗਿਆ ਮਜ਼ਾ।
ਪਹਿਲੀ ਵਾਰ ਮੈਂ ਥੱਲੇ ਡਿੱਗੀ।
ਮੰਮੀ। ਮੇਰਾ ਢਿੱਡ ਦੁਖਣ। ਮੰਮੀ, ਵੀਡੀਓ ਬਣਾ ਲਈ ਮੈਂ।
ਮਜ਼ਾ ਆਇਆ ਡਿੱਗ ਕੇ?
ਹੈਲੋ ਗਾਇਸ, ਮੈਂ ਨਾ ਥੱਲੇ ਡਿੱਗ ਪਈ, ਇੱਥੇ ਬੈਠੀ ਸੀ, ਫੋਨ ਆਈ ਜਾਂਦਾ ਸੀਗਾ, ਜਦੋਂ ਵੱਜੀ ਆ ਵੀ ਪਰਲੇ ਪਾਸੇ ਪਿਆ ਸੀਗਾ ਤੇ ਆਹ ਗੱਦਾ ਵੀ ਚੱਕਤਾ ਨਾ। ਮੈਂ ਕਿਹਾ, ਮੈਂ ਕਿਤੇ ਪਚਾ। ਹਾਏ ਰੱਬਾ, ਓਹੋ, ਮੈਂ ਰਾਣੀ ਨੂੰ ਵਾਜਾਂ ਮਾਰਦੀ ਨਾ, ਚਾਹ ਲੈਣ ਗਈ, ਮੈਂ ਕਿਤੇ ਬਾਥਰੂਮ ਚ ਵੜ ਗਈ ਆ। ਹਾਏ, ਹੱਥ ਢਿੱਡ ਦੁਖਣ ਲੱਗ ਗਿਆ ਹੱਸ ਹੱਸ ਕੇ। ਇੱਥੋਂ ਡਿੱਗੀ।
ਉੱਠ ਕੇ ਦਿਖਾਓ ਫਿਰ ਹੁਣ।
ਸ਼ੁਕਰ ਕਰੋ ਆਹ ਨਹੀਂ ਵੱਜਿਆ। ਯਾਰ ਹੁੰਦਾ ਮੇਰੇ ਗੋਡੇ ਸੱਟ ਵੱਜ ਗਈ, ਨਹੀਂ ਗੋਡਾ ਫੁੱਟ ਜਾਣਾ ਸੀ।
ਉੱਠੋ।
ਹਾਏ ਗਾਇਸ, ਬਹੁਤ ਮਾੜਾ ਕੰਮ ਹੋਇਆ ਅੱਜ ਮੇਰੇ ਨਾਲ ਸਵੇਰੇ ਸਵੇਰੇ। ਪਤਾ ਨਹੀਂ ਕਿਹਦਾ ਮੂੰਹ ਦੇਖਿਆ। ਹਾਏ, ਚਲੋ ਓਕੇ। ਚਲੋ ਜੀ, ਰਾਧੇ ਰਾਧੇ ਸਾਰਿਆਂ ਨੂੰ। ਅੱਜ ਸਾਨੂੰ ਹੈਗਾ ਹੈ ਜੀ ਅੱਠਵਾਂ ਦਿਨ ਅੱਜ ਸਾਨੂੰ ਇੱਥੇ। ਐਤਵਾਰ ਵਾਲੇ ਦਿਨ ਪਹੁੰਚੇ ਸੀਗੇ ਅਸੀਂ ਤੇ ਸ਼ਨੀਵਾਰ ਹੋ ਗਿਆ। ਉਹ ਦੋ ਗਾਈਆਂ ਖੜੀਆਂ ਥੱਲੇ, ਸਾਰੇ ਖਾ ਖਾ ਜਾਂਦੇ ਆ, ਪਰ ਉਹਨਾਂ ਨੂੰ ਕਿਸੇ ਨੇ ਕੁਛ ਪਾਇਆ ਨਹੀਂ। ਮੈਂ ਬਿਊਟੀ ਨੂੰ ਭੇਜਿਆ ਗਾ, ਖੁੱਲੇ 20 ਰੁਪਈਏ ਸੀ, ਮੈਂ ਕਿਹਾ ਜਾ ਕੇ ਉਹਨੂੰ ਕੇਲੇ ਪਾ ਆ, ਜੇ 20 ਰੁਪਏ ਦੀਆਂ ਪੂੜੀਆਂ ਦਊਗਾ ਦੋ ਚਾਰ ਤਾਂ ਉਹ ਲੈ ਕੇ ਪਾ ਆਈਂ। ਤੇ ਜਾ ਰਹੀ ਹੈ ਬਿਊਟੀ ਹੁਣ। ਤੇ ਉਹ ਕੇਲਿਆਂ ਦੀ ਰੇਹੜੀ ਆ ਉੱਥੇ, ਤੇ ਇੱਕ ਲੇਡੀਜ਼ ਨੇ ਪਾਇਆ ਉਹਨਾਂ ਨੂੰ, ਗਾਈਆਂ ਨੂੰ। ਦੇਖੋ ਕੋਈ ਤੇ ਭਜਾਉਣ ਆਇਆ, ਪਤਾ ਨਹੀਂ ਮਾਰਨ ਆਇਆ। ਪੂੜੀਆਂ ਪਾਉਂਦੇ ਲੋਕ, ਦੋ ਦੋ ਪਾਉਣਗੇ। ਤੇ ਰਾਣੀ ਕੇਲੇ ਲੈਣ, ਪਤਾ ਨਹੀਂ ਕੇਲੇ ਨਹੀਂ ਪੂੜੀਆਂ ਹੀ ਲਊਗੀ ਦੋ ਮੈਨੂੰ ਲੱਗਦੀ। ਦੇਖੋ, ਦੇਤੀ ਮੈਨੂੰ ਲੱਗਦੀ। ਜਾ ਪਾ ਆ ਮੈਂ ਕਿਹਾ ਵਿਚਾਰੀਆਂ ਨੂੰ। ਆ ਕੇ ਪਾ। ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ। ਬਹੁਤ ਵੱਡਾ ਪੁੰਨ ਆ, ਭਾਵੇਂ 20 ਰੁਪਏ ਦੋ ਪੂੜੇ ਦੇ ਕੇ ਇੱਕ ਪਾਤੀ। ਪਾਉਂਦੇ ਆ ਲੋਕ, ਪਾ ਰਹੇ ਆ। ਇੱਕ ਲੇਡੀਜ਼ ਹੋਰ ਪਾ ਗਈ ਸੀ, ਪਰ ਕਈ ਬੇਗੁਰੇ ਕੋਲੇ ਬੈਠੇ ਖਾਈ ਜਾਂਦੇ ਆ। ਆਪਾਂ 100 ਰੁਪਏ ਦੀ ਖਾ ਲਈ, 20 ਰੁਪਏ ਦੀ ਪਾ ਦਾਂਗੇ ਤਾਂ ਕੋਈ ਦਿੱਕਤ ਆਉਣ ਵਾਲੀ ਨਹੀਂ ਹੈਗੀ। ਆ ਰਹੀ ਹੈ ਰਾਣੀ। ਘੁੰਮ ਗਏ ਸੀ। ਮੂੰਹ ਸਿੱਧਾ ਕਰ ਲਿਆ। ਨਹਾਵਾਂਗੇ, ਫੇਰ ਜਾਵਾਂਗੇ ਬਰਸਾਨੇ। ਤੇ ਕੱਲ੍ਹ ਦੀ ਥਕਾਵਟ ਹੁਣ ਲਹੀਏ, ਬੁਖਾਰ ਵੀ ਸੀਗਾ, ਦਵਾਈ ਦਵੂਈ ਖਾ ਕੇ ਹੀ ਜਾਵਾਂਗੇ। ਹੁਣੀ ਖਾਂਦੇ ਟੈਬਲੇਟ ਵਗੈਰਾ ਦੋ, ਇੱਕ ਬੁਖਾਰ ਦੀ ਤੇ ਇੱਕ ਥੋੜ੍ਹੀ ਬਹੁਤੀ ਪੇਨ ਜਿਹੜੀ ਹੁੰਦੀ ਉਹਦੀ ਹੁਣ ਖਾਂਦੇ ਆ। ਬਾਏ।